ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਇਸ ਕਣਕ ਦੀ, ਆ ਜਿਹੜੀ ਦੀ ਵੀਡੀਓ ਹੈ। ਤੇ ਇਹ ਆਪਣੇ ਕੋਲੇ ਢਾਈ ਕੁ ਮਿੰਟ ਦੀ ਵੀਡੀਓ ਬਣਾਈ ਸੀ ਆਪਾਂ, ਤੇ ਇਹਨੂੰ ਦੋ ਤਿੰਨ ਵਾਰੀ ਜੋੜ ਕੇ ਪੰਜ ਸੱਤ ਮਿੰਟ ਦੀ ਬਣੂਗੀ ਇਹ, ਸਾਰੀ ਸੁਣਿਓ। ਤੇ ਆਪਾਂ ਤੁਹਾਨੂੰ ਅੰਦਾਜ਼ਾ ਲਾਵਾਂਗੇ ਝਾੜ ਦਾ ਵੀ ਇਹਦਾ ਕੀ ਹੋਊਗਾ। ਤੇ ਇਹ ਕਣਕ ਦੀ ਵੀਡੀਓ ਆਪਾਂ ਪਹਿਲਾਂ ਹੀ ਪਾਈ ਸੀ, ਵੱਟਾਂ ਤੇ ਲਾਏ ਹੋਏ ਦਾਣੇ ਆ ਇਹ। ਇਹ ਕੋਈ ਆਮ ਕਣਕ ਦਾ ਬੀਜ ਨਹੀਂ ਗਾ, ਇਹ ਸਪੈਸ਼ਲ ਸੀਗਾ ਅਤੇ ਉਹ ਕਣਕ ਦਾ ਬੀਜ ਹੈ ਇਹ। ਆਪਾਂ ਨੂੰ ਦੋ ਛਿੱਟੇ ਮਿਲੇ ਸੀ ਕਣਕ 'ਚੋਂ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਇਹਦੀ, ਅਤੇ ਉਹਦੀ ਵੀਡੀਓ ਹੈ ਇਹ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਹੜੀ ਤੁਸੀਂ ਆਹ ਵੀਡੀਓ ਵੇਖੀ ਜਾਂਦੇ ਆ, ਇਹ ਵੀਡੀਓ ਦੋ ਛਿੱਟੇ ਆਪਾਂ ਨੂੰ ਥਿਆਏ ਸੀ, ਉਹਦੇ ਆਪਾਂ ਭੋਰ ਕੇ ਰੱਖੀ ਸੀ ਕਣਕ, ਕੱਢ ਕੇ ਉਹਨਾਂ ਦੋਨਾਂ ਛਿੱਟਿਆਂ 'ਚੋਂ ਸਾਂਭ ਕੇ ਰੱਖੀ, ਅਤੇ ਫਿਰ ਆਪਾਂ ਇਹ ਵੱਟਾਂ ਬਣਾ ਕੇ ਅਤੇ ਉਹਦੇ 'ਤੇ ਲਾਈ। ਅਤੇ ਇਹ ਛਿੱਟੇ ਦੇ ਵਿੱਚੋਂ ਨਿਕਲੇ ਸੀ ਇੱਕ ਸੌ ਅਤੇ ਚੌਵੀ ਦਾਣੇ, ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ। ਹੁਣ ਆਪਾਂ ਥੋੜ੍ਹੇ ਥੋੜ੍ਹੇ ਟਾਈਮ ਤੋਂ ਇਹਦੀ ਵੀਡੀਓ ਪਾਉਂਦੇ ਹਾਂ ਅਤੇ ਦਿਖਾਉਂਦੇ ਹਾਂ ਆਪਾਂ ਵੀ ਇਹਨੇ ਕਿੰਨੀ ਕੁ ਗਰੋਥ ਕੀਤੀ ਆ ਅਤੇ ਵੀ ਕਿਹੋ ਜਿਹਾ ਇਹਦਾ ਰੰਗ ਢੰਗ ਹੈ। ਹੁਣ ਮੈਂ ਇਹ ਕਣਕ ਬਾਰੇ ਦੱਸਦਾ ਤੁਹਾਨੂੰ। ਜਦੋਂ ਆਪਾਂ ਨੂੰ ਇਹ ਦੋ ਛਿੱਟੇ ਮਿਲੇ ਸੀ, ਉਦੋਂ ਕੋਈ ਆਪਾਂ ਨੂੰ ਇਹ ਜੁੜਵੇਂ ਛਿੱਟੇ ਨਹੀਂ ਮਿਲੇ ਸੀ, ਆਪਾਂ ਨੂੰ ਅਲੱਗ-ਅਲੱਗ ਬੂਝਾਂ ਤੋਂ ਇੱਕ ਛਿੱਟਾ ਮਿਲਿਆ ਸੀ। ਆਪਾਂ ਨੂੰ ਨਹੀਂ ਪਤਾ ਇਹ ਕਿੱਥੋਂ ਬੀਜ ਆਇਆ, ਕਿਵੇਂ ਆਇਆ ਸੀ, ਦਰੱਖਤ ਦੇ ਕੋਲੇ, ਪਤਾ ਨਹੀਂ ਤਾਂ ਜਾਨਵਰਾਂ ਨੇ ਕੋਈ ਉਹ ਚੱਕ ਕੇ ਲਿਆਂਦਾ ਕਿਤੋਂ, ਅਤੇ ਪਤਾ ਨਹੀਂ ਕੁਦਰਤ ਨਹੀਂ ਇਹ ਛਿੱਟੇ ਨਿਕਲੇ ਸੀ। ਛਿੱਟੇ ਬਹੁਤ ਵੱਡੇ ਸੀ, ਪਿੱਛੇ ਤੁਸੀਂ ਜਾ ਕੇ ਵੇਖੋਗੇ ਵੀਡੀਓ ਤਾਂ ਆਪਣੀ ਇਸੇ ਚੈਨਲ 'ਤੇ ਪਈ ਹੋਊਗੀ, ਅਤੇ ਗਿੱਠ ਤੋਂ ਵੱਡਾ ਛਿੱਟਾ ਸੀਗਾ ਇਹਦਾ। ਅਤੇ ਕਈ ਵਾਰੀ ਨਾ ਪਹਿਲਾਂ ਦੇ ਪਹਿਲਾਂ ਵੀ ਕਣਕਾਂ ਕਿ ਐਂ ਗਿੱਠ ਤੋਂ ਵੱਡੇ ਛਿੱਟੇ ਹੁੰਦੇ ਸੀ, ਵੱਡੇ ਵੱਡੇ ਛਿੱਟੇ ਹੁੰਦੇ ਸੀ, ਅਤੇ ਉਹਦੇ ਇੱਕ ਦਾਣਾ, ਉਹਦੇ ਝਾੜ ਸੀ ਜਿਹੜਾ ਉਹ ਆਂਦੇ ਨਹੀਂ ਇੰਨਾ ਜ਼ਿਆਦਾ ਹੁੰਦਾ ਸੀ ਜਿਵੇਂ ਛਿੱਟਾ ਹੁੰਦਾ ਸੀ। ਪਰ ਬਾਈ ਮੈਂ ਵੀ ਇਹ ਛਿੱਟੇ ਤੋੜ ਕੇ ਪਹਿਲਾਂ ਉਹ ਦਾਣੇ ਗਿਣੇ ਕਿੰਨੇ ਆ, ਮੈਂ ਕਿਹਾ ਫੇਰ ਹੀ ਆਪਾਂ ਇਹਦਾ ਕੋਈ ਕਰਾਂਗੇ। ਮੈਂ ਬਾਈ ਉਹ 'ਚੋਂ ਦਾਣੇ ਗਿਣੇ ਅਤੇ ਇੱਕ ਸੌ ਚੌਵੀ ਦਾਣੇ ਸੀ ਇੱਕ ਛਿੱਟੇ 'ਚੋਂ। ਫਿਰ ਮੈਂ ਉਹ ਛਿੱਟੇ ਦੇ ਦਾਣੇ ਜਿਹੜੇ ਸੀਗੇ ਉਹ ਸਾਂਭ ਕੇ ਰੱਖੇ, ਅਤੇ ਫਿਰ ਕੁਛ ਛਿੱਟੇ ਮੈਂ ਤੋੜੇ ਸੀਗੇ ਜਿਹੜੇ ਜ਼ਿਆਦਾ ਆਪਾਂ ਨੂੰ ਮਜ਼ਬੂਤ ਲੱਗੇ ਕਣਕ 'ਚ, ਵੀ ਇਹਨਾਂ ਛਿੱਟਿਆਂ ਨਾਲੋਂ ਛੋਟੇ ਸੀ ਕਾਫੀ ਅਤੇ ਦੂਜੇ ਆਮ ਛਿੱਟਿਆਂ ਨਾਲੋਂ ਬਹੁਤ ਮਜ਼ਬੂਤ ਸੀਗੇ, ਅਤੇ ਉਹ ਮੈਂ ਛਿੱਟੇ ਕੁਛ ਤੋੜੇ ਸੀ। ਇੱਕ ਪਾਸੇ ਵਾਟਾਂ 'ਤੇ ਉਹ ਲੱਗੀ ਹੈ ਅਤੇ ਇੱਕ ਪਾਸੇ ਇਹ ਲੱਗੀ ਹੈ। ਇਹਨਾਂ ਦਾ ਫਰਕ ਵੀ ਹੈਗਾ। ਅੱਜ ਵਾਲੀ ਵੀਡੀਓ 'ਚ ਤੁਹਾਨੂੰ ਇਹ ਫਰਕ ਨਹੀਂ ਦਿਸਣਾ, ਕਿਉਂਕਿ ਮੈਂ ਸਿਰਫ ਇਸੇ ਕਣਕ ਦੀ ਵੀਡੀਓ ਬਣਾਈ ਹੈ ਜਿਹੜੀ ਆਪਾਂ ਵੱਡੇ ਛਿੱਟਿਆਂ ਵਾਲੀ ਦੀ। ਅਤੇ ਜਿਹੜੀ ਦੂਜੀ ਕਣਕ ਹੈ ਉਹਦੇ 'ਚ ਸੀਗੇ ਸੌ ਦਾਣੇ, ਪੂਰਾ ਇੱਕ ਸੌ ਦਾਣਾ ਛਿੱਟੇ 'ਚੋਂ ਨਿਕਲਿਆ ਸੀ, ਕਿਸੇ 'ਚੋਂ ਇੱਕ ਘੱਟ ਸੀ, ਕਿਸੇ 'ਚੋਂ ਇੱਕ ਦੋ ਵੱਧ ਸੀ।
ਅਤੇ ਹੁਣ ਜਿਹੜੀ ਇਹ ਕਣਕ ਹੈ, ਜਿਹੜੀ ਇੱਕ ਸੌ ਚੌਵੀ ਦਾਣਿਆਂ ਵਾਲੀ ਹੈ, ਇਹਦਾ ਬਾਈ ਜੀ ਜਿਹੜਾ ਬੂਝਾ ਵੱਟ ਦੇ ਉੱਤੇ ਵੀ ਪੂਰਾ ਖਿਲ ਰਿਹਾ, ਤੁਸੀਂ ਆਹ ਵੇਖੀ ਜਾਂਦੇ ਆ, ਅਤੇ ਪੂਰਾ ਖਿਲ ਰਿਹਾ ਬੂਝਾ। ਅਤੇ ਜੇ ਅੱਜ ਮੈਂ ਇਹਨਾਂ ਦੀ ਫੋਟ ਗਿਣੀ ਤਾਂ ਨਹੀਂ, ਇੱਕ ਪੰਜ ਚਾਰ ਦਿਨ ਪਹਿਲਾਂ ਆਪਾਂ ਗਿਣੀ ਸੀ, ਉਦੋਂ ਤੇਰ੍ਹਾਂ ਤੇਰ੍ਹਾਂ ਸ਼ਾਖਾਵਾਂ ਇੱਕ ਬੂਝੇ ਦੀਆਂ ਸੀਗੀਆਂ, ਤੇਰ੍ਹਾਂ ਤੇਰ੍ਹਾਂ। ਅਤੇ ਪਹਿਲਾਂ ਤਾਂ ਮੈਂ ਜਦੋਂ ਬੀਜ ਇਹ ਤਾਂ ਹੀ ਮੈਂ ਪਹਿਲਾਂ ਉਹ ਨਹੀਂ ਕੀਤਾ ਸੀ, ਪਹਿਲਾਂ ਮੈਂ ਵੀਡੀਓ ਨਹੀਂ ਬਣਾਈ ਸੀ, ਅਤੇ ਜਦੋਂ ਇਹ ਫੋਟ ਕਰਨ ਲੱਗ ਗਈ ਉਦੋਂ ਬਾਅਦ ਮੈਂ ਵੀਡੀਓ ਬਣਾਈ ਸੀ। ਮੈਨੂੰ ਇਹ ਸੀਗਾ ਵੀ ਹੋ ਸਕਦਾ ਇੱਕ ਨਲੀਆ ਕੋਈ ਹੋਵੇ ਛਿੱਟਾ ਅਤੇ ਉਹੀ ਇਕੱਲਾ ਫੋਟ ਨਾ ਕਰਦਾ ਹੋਵੇ। ਬਾਕੀ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਬਈ ਤੂੰ ਨਾ ਇਹ ਵੀ ਆਮ ਜਿਵੇਂ ਆਪਾਂ ਡਰਿਲ ਨਾਲ ਬੀਜਦੇ ਹਾਂ ਉਵੇਂ ਬੀਜ ਕੇ ਵੇਖਣੀ ਸੀ ਫੋਟ ਕਿੰਨੀ ਕਰਦੀ ਹੈ। ਉਹ ਬਾਈ ਨੂੰ ਮੈਂ ਕਮੈਂਟ ਜਵਾਬ ਦਿੱਤਾ, ਮੈਂ ਕਿਹਾ ਬਾਈ ਆਪਣੇ ਕੋਲੇ ਬੀਜ ਥੋੜ੍ਹਾ ਸੀ, ਇਸੇ ਕਰਕੇ ਆਪਾਂ ਨਾ ਇਹਨੂੰ ਚੁੰਡੀਆਂ ਨਾਲ ਲਾਇਆ ਇਹਦੇ 'ਤੇ। ਹੁਣ ਆਪਾਂ ਗੱਲ ਕਰਦੇ ਹਾਂ ਝਾੜ ਦੀ। ਜੇ ਤਾਂ ਆਮ ਤਾਂ ਪੰਜਾਹ ਪਚਵੰਜਾ ਦਾਣੇ ਕਣਕ 'ਚ ਕਣਕ ਦੇ ਛਿੱਟੇ 'ਚ ਹੁੰਦੇ ਹੈ, ਅਤੇ ਕਣਕ ਵੀ ਪੰਜਾਹ ਪਚਵੰਜਾ ਕੁ ਮਣ ਨਿਕਲ ਆਉਂਦੀ ਹੈ ਅੰਦਾਜ਼ਾ। ਅਤੇ ਜੇ ਆਪਾਂ ਮਣਕ ਬੀਜ ਪਾਈਏ, ਵਾਹ ਕੇ ਬੀਜੀ ਹੋਵੇ, ਤਾਂ ਆਪਾਂ ਇਹ ਅੰਦਾਜ਼ਾ ਲਾਉਂਦੇ ਹਾਂ। ਅਤੇ ਬਾਕੀ ਅੱਡੋ ਅੱਡ ਜ਼ਮੀਨਾਂ ਦਾ ਫਰਕ ਹੁੰਦਾ, ਅੱਡ ਏਰੀਏ ਦਾ ਫਰਕ ਹੁੰਦਾ ਹੈ ਨਾ, ਬੀਜਾਂ ਦਾ ਫਰਕ ਹੁੰਦਾ। ਆਪਾਂ ਕਣਕ ਬੀਜਦੇ ਹੁੰਦੇ ਹਾਂ ਤੀਹ ਛਿਆਸੀ, ਅਤੇ ਜਾਂ ਆਪਾਂ ਪਹਿਲਾਂ ਬੀਜਦੇ ਹੁੰਦੇ ਸੀਗੇ ਜਿਹੜੀ ਕਣਕ ਤਰਤਾਲੀ, ਤਿੰਨ ਸੌ ਤਿੰਨ ਵੀ ਬੀਜੀ ਸੀ, ਉਹਦਾ ਆਪਾਂ ਨੂੰ ਡਿੱਗ ਪਈ ਸੀ, ਉਹ ਤੋਂ ਬਾਅਦ ਆਪਾਂ ਉਹ ਨਹੀਂ ਬੀਜੀ। ਅਤੇ ਇਹ ਕਣਕ ਦੇ ਜੇ ਆਪਾਂ ਗਿਣਤੀ ਕਰੀਏ ਤਾਂ ਇਹਦੇ ਘੱਟ ਤੋਂ ਘੱਟ ਨਾ ਤੇਰ੍ਹਾਂ ਤਾਂ ਹੈਗੀਆਂ ਹੈਗੀਆਂ ਹਰ ਇੱਕ ਨੂੰ, ਹਰ ਇੱਕ ਬੂਝੇ ਦਾ ਜਿਹੜੀ ਫੋਟ ਕੀਤੀ ਵੀ ਹੈ। ਅਤੇ ਜੇ ਤੇਰ੍ਹਾਂ ਇਹਨੇ ਫੋਟਾਂ ਕੀਤੀਆਂ ਇੱਕ ਬੂਝੇ ਨੇ, ਤਾਂ ਫਿਰ ਛਿੱਟੇ ਵੀ ਤੇਰ੍ਹਾਂ ਹੀ ਲੱਗਣਗੇ। ਅਤੇ ਬਾਕੀ ਆਪਾਂ ਨੂੰ ਪਤਾ ਲੱਗ ਜੂ, ਆਪਾਂ ਇਹਦਾ ਐਂ ਨਹੀਂ ਕਹਿੰਦੇ ਵੀ ਇਹਨੂੰ ਤੇਰ੍ਹਾਂ ਹੀ ਲੱਗਣਗੇ, ਇਹ ਤਾਂ ਇੱਕ ਅੰਦਾਜ਼ੇ ਹੈ, ਹੈਗੇ ਆ ਤੇਰ੍ਹਾਂ, ਛਿੱਟੇ ਪਤਾ ਨਹੀਂ ਕਿੰਨੇ ਲੱਗਣਗੇ ਅਤੇ ਕਿੰਨੇ ਕਾਮਯਾਬ ਹੋਣਗੇ ਅਤੇ ਕਿਹੋ ਜਿਹੇ ਛਿੱਟੇ ਨਿਕਲਣਗੇ, ਉਹ ਤਾਂ ਬਾਅਦ ਦੀਆਂ ਗੱਲਾਂ, ਇਹ ਤਾਂ ਆਪਣੇ ਅੰਦਾਜ਼ੇ ਇੱਕ ਆਪਾਂ ਵੀ ਅੰਦਾਜ਼ਾ ਲਾਉਂਦੇ ਹਾਂ। ਹੁਣ ਜੇ ਤੇਰ੍ਹਾਂ ਚੋਂ ਤੇਰ੍ਹਾਂ ਛਿੱਟੇ ਨਿਕਲਦੇ ਆ ਤਾਂ ਵੇਖ ਲਓ ਤੁਸੀਂ ਇੱਕ ਸੌ ਚੌਵੀ ਦਾਣੇ ਇੱਕ 'ਚ ਹੈ, ਅਤੇ ਝਾੜ ਕਿੱਥੇ ਜਾਊਗਾ? ਜਦੋਂ ਪੰਜਾਹ ਪਚਵੰਜਾ ਦਾਣੇ ਵਾਲਾ ਪੰਜਾਹ ਪਚਵੰਜਾ ਮਣ ਕਣਕ ਝੜ ਜਾਂਦੀ ਹੈ। ਅਤੇ ਇਹ ਵੱਟਾਂ 'ਤੇ ਲੱਗੀ ਹੋਈ, ਇਹਦੇ ਛਿੱਟੇ ਉਦੋਂ ਵੀ ਮਜ਼ਬੂਤ ਹੋਣਾ ਚਾਹੀਦਾ, ਕਿਉਂਕਿ ਜਿਵੇਂ ਇਹ ਆਹ ਦੇਖੋ ਤੁਸੀਂ ਵੱਟਾਂ 'ਤੇ ਖਿੱਲਰੀ ਆ, ਆਹ ਹੁਣ ਘੱਟ ਤੋਂ ਘੱਟ ਪੰਦਰਾਂ ਵੀਹ ਹੋਣਗੇ, ਅਤੇ ਇਹਦਾ ਝਾੜ ਤਾਂ ਫਿਰ ਉਹਦੇ ਨਾਲੋਂ ਦੁੱਗਣਾ ਹੋਊਗਾ ਇਸ ਹਿਸਾਬ ਨਾਲ। ਪਰ ਇਹ ਮਾਲਕ ਨੂੰ ਪਤਾ ਕੀ ਬਣੂਗਾ, ਕਿਉਂਕਿ ਨਾ ਤਾਂ ਆਪਾਂ ਪਹਿਲਾਂ ਇਹ ਕਣਕ ਵੇਖੀ ਸੀ, ਨਾ ਆਪਾਂ ਲਾਈ ਸੀ, ਅਤੇ ਪਹਿਲੀ ਵਾਰ ਆਪਾਂ ਇਹ ਦਾਣੇ ਲਾਏ ਹੈ। ਝਾੜ ਕਿਵੇਂ ਰਹੂਗਾ ਆਪਾਂ ਮਿਣ ਲਾਂਗੇ ਕਿੰਨਾ ਥਾਂ ਸੀ ਇਹ ਵੱਟਾਂ ਵਾਲਾ, ਅਤੇ ਉਸ ਹਿਸਾਬ ਨਾਲ ਆਪਾਂ ਨੂੰ ਪਤਾ ਲੱਗ ਜੂਗਾ ਝਾੜ ਦਾ। ਅਤੇ ਇਹ ਵੱਟਾਂ 'ਤੇ ਤਾਂ ਪੂਰੀ ਕਾਮਯਾਬ ਹੈ, ਬੀਜੀ ਵੀ ਕਾਮਯਾਬ, ਅਗਲੇ ਸਾਲ ਪਤਾ ਲੱਗੂਗਾ ਜਦੋਂ ਕੋਈ ਆਪਣੇ ਕੋਲੇ ਇਹਦਾ ਕੋਈ ਬੀਜ ਹੋਇਆ ਥੋੜ੍ਹਾ ਘਣਾ, ਆਪਾਂ ਕੋਈ ਇੱਕ ਅੱਧਾ ਉਰਾ ਆਪਾਂ ਲਾ ਕੇ ਵੇਖਾਂਗੇ ਆਮ ਕਣਕ ਦੇ ਵਿੱਚ ਵੀ ਕੀ ਰਿਜ਼ਲਟ ਨਿਕਲਦਾ, ਕਿੰਨਾ ਕੁ ਝਾੜ ਦਿੰਦੀ ਹੈ।
ਇਹਦਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਜੇ ਉਹ ਪੰਜਾਹ ਪਚਵੰਜਾ ਦਾਣਿਆਂ ਵਾਲੀ ਪੰਜਾਹ ਪਚਵੰਜਾ ਮਣ ਨਿਕਲ ਆਉਂਦੀ ਹੈ, ਵਧੀਆ ਮੌਸਮ ਰਵੇ ਤਾਂ ਫਿਰ ਇਹ ਇੱਕ ਸੌ ਚੌਵੀ ਦਾਣਿਆਂ ਵਾਲੀ ਕਿੰਨੀ ਨਿਕਲੂਗੀ? ਅਤੇ ਅੰਦਾਜ਼ਾ ਤਾਂ ਹੈ ਵੀ ਜ਼ਿਆਦਾ ਤਾਂ ਨਿਕਲੂਗੀ, ਬਾਕੀ ਪਤਾ ਲੱਗੂਗਾ ਜਦੋਂ ਛਿੱਟੇ ਕੱਢੂਗੀ ਤਾਂ ਕੀ ਬਣਦਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਹੇ। ਜੇ ਤੁਹਾਨੂੰ ਇਹ ਕਣਕ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ।